ਕਿਸਾਨ ਭਰਾਓ, ਤੁਸੀਂ ਖੇਤਾਂ ਦੇ ਵਿੱਚ ਵੇਖਿਆ ਹੋਣਾ ਕਿ ਝੋਨੇ ਦੇ ਵਿੱਚ ਕਿਤੇ ਕੋਈ ਦੋ ਚਾਰ ਪੌਦੇ ਜਾਂ ਕੋਈ ਪੰਜ ਸੱਤ ਪੌਦੇ ਇਸ ਤਰ੍ਹਾਂ ਤੁਹਾਨੂੰ ਨਜ਼ਰ ਆ ਰਹੇ ਹੈ ਕਿ ਜਿਹੜੇ ਜਿਨ੍ਹਾਂ ਦੀਆਂ ਪੱਤਿਆਂ ਦੀਆਂ ਬਿਲਕੁਲ ਨੋਕਾਂ ਜਾਂ ਤਾਂ ਸਫੈਦ ਹੋ ਗਈਆਂ ਅਤੇ ਜਾਂ ਪੂਰੇ ਪੱਤੇ ਦੇ ਵਿੱਚ ਸਫੈਦ ਰੰਗ ਦੀਆਂ ਧਾਰੀਆਂ ਅਤੇ ਬਾਕੀ ਪੌਦਾ ਬਿਲਕੁਲ ਹਰਾ ਖੜ੍ਹਾ ਹੈ। ਇਹ albino paddy plants ਨੇ ਜੀ ਇਹਨਾਂ ਨੂੰ ਕਹਿੰਦੇ ਹਾਂ ਅਸੀਂ। ਤਾਂ ਇਹ ਇੱਕ ਕੁਦਰਤੀ ਵਰਤਾਰਾ ਹੈ, ਇਹ ਬਹੁਤਾ ਅੱਗੇ ਵੀ ਨਹੀਂ ਵੱਧਦਾ ਗਾ। ਇਸ ਕਰਕੇ ਇਹਨੂੰ ਮਿਊਟੇਸ਼ਨ ਹੈ ਇਹ ਅਤੇ ਜੀਨਸ ਦੇ ਵਿੱਚ ਕੋਈ ਗੜਬੜ ਹੋ ਜਾਂਦੀ ਹੈ ਕਿਤੇ, ਇਸ ਕਰਕੇ ਇਹਦਾ ਕੋਈ ਇਲਾਜ ਕਰਨ ਦੀ ਲੋੜ ਨਹੀਂ। ਤਾਂ ਇਹ ਜਿਹੜੇ ਪੌਦੇ ਹੈਗੇ ਆ, ਇਹ ਹੋ ਸਕਦਾ ਇਸ ਤਰ੍ਹਾਂ ਰਹਿਣ ਜਾਂ ਇਹ ਠੀਕ ਹੋ ਜਾਣ ਜਾਂ ਦੂਸਰੇ ਪੌਦੇ ਇਹਨਾਂ ਦੀ ਜਗ੍ਹਾ ਬੜ੍ਹੋਤਰੀ ਲੈ ਜਾਣਗੇ। ਅਤੇ ਇਸ ਕਰਕੇ ਜਿਹੜੇ ਵੀ ਇਸ ਤਰ੍ਹਾਂ ਦੇ ਕੋਈ ਪੌਦੇ ਨੇ ਬਿਲਕੁਲ ਚਿੱਟੇ ਦਿਸਦੇ ਹੈ, ਤਾਂ ਉਹਨਾਂ ਪ੍ਰਤੀ ਕਿਸੇ ਤਰ੍ਹਾਂ ਦੀ ਚਿੰਤਾ ਕਰਨ ਦੀ ਕੋਈ ਜ਼ਰੂਰਤ ਨਹੀਂ। ਅਤੇ ਜਿਹੜਾ ਰੂਟੀਨ ਦੇ ਵਿੱਚ ਅਸੀਂ ਜਿਹੜੀ ਖਾਦ ਸਪਰੇਅ ਜਾਂ ਕੋਈ ਪਾਣੀ ਵਗੈਰਾ ਜਿਸ ਹਿਸਾਬ ਨਾਲ ਦੇਣਾ, ਉਸ ਹਿਸਾਬ ਨਾਲ ਦੇਈ ਚੱਲੋ ਅਤੇ ਇਹ ਦੋ ਚਾਰ ਪੱਤਿਆਂ ਪਿੱਛੇ ਜਾਂ ਦੋ ਚਾਰ ਪੌਦਿਆਂ ਪਿੱਛੇ ਕਿਸੇ ਤਰ੍ਹਾਂ ਦੀ ਕੋਈ ਵੀ ਸਪਰੇਅ ਕਰਨ ਦੀ ਲੋੜ ਨਹੀਂ। ਧੰਨਵਾਦ।